ਦਾ ਸਦਕਾ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਉਸੇ ਲੜੀ ਨੂੰ ਅੱਗੇ ਤੋਰਨ ਦਾ ਯਤਨ ਕਰਾਂਗੇ। ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸੁਸ਼ੋਭਿਤ ਹੈ। ਤੇ ਇੱਕ ਗੁਰੂ ਪਿਆਰਿਓ ਕਾਲੂ ਨਾਮ ਦਾ ਗੁਰਮੁਖ ਪਿਆਰਾ ਹੈ ਖੱਤਰੀ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਉਂਦਾ ਹੈ, ਕਿਉਂਕਿ ਬੇਅੰਤ ਸੰਗਤਾਂ ਆ ਰਹੀਆਂ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਮਰਜ਼ਾਦਾ ਹੈ, ਅੰਮ੍ਰਿਤ ਵੇਲੇ ਕੀਰਤਨ ਹੁੰਦੇ ਨੇ, ਜਪਜੀ ਸਾਹਿਬ ਦੇ ਪਾਠ ਹੁੰਦੇ ਨੇ। ਉਪਰੰਤ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ। ਤੇ ਗੁਰੂ ਪਿਆਰਿਓ ਸੰਗਤ ਆਉਂਦੀ ਹੈ ਤੇ ਸੰਗਤ ਦੇ ਵਿੱਚ ਇਹ ਵੀ ਆਇਆ ਹੋਇਆ ਗੁਰਮੁਖ ਪਿਆਰਾ। ਤੇ ਇਹਨੇ ਗੁਰੂ ਪਿਆਰਿਓ ਕਾਲੂ ਕਾਲੂ ਸੀ ਇਹਦਾ ਨਾਮ। ਤੇ ਇਤਿਹਾਸ ਦੇ ਵਿੱਚ ਗੁਰੂ ਪਿਆਰਿਓ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਿਤਾ ਦਾ ਨਾਮ ਵੀ ਵੇਖੋ ਕਾਲੂ ਹੈ, ਕਲਿਆਣ ਦਾਸ। ਪਰ ਇਹ ਗੁਰਮੁਖ ਪਿਆਰਾ ਕੋਈ ਹੋਰ ਹੈ, ਖੱਤਰੀ ਜਾਤੀ ਦੇ ਵਿੱਚੋਂ ਹੀ ਆ ਉਹ ਵੀ। ਤੇ ਗੁਰੂ ਪਿਆਰਿਓ ਆਉਂਦਾ ਤੇ ਮਹਾਰਾਜ ਦੇ ਚਰਨਾਂ 'ਚ ਵੇਖੋ ਸੰਗਤਾਂ ਵੀ ਬੈਠੀਆਂ ਹੋਈਆਂ ਨੇ। ਤੇ ਇਹਨਾਂ ਨੇ ਬਚਨ ਕੀਤੇ ਆ, ਕਹਿੰਦੇ ਮਹਾਰਾਜ ਜੀ ਸਾਨੂੰ ਸਨਮੁਖ ਦੇ ਤੇ ਮਨਮੁਖ ਦੇ ਲੱਛਣ ਦੱਸੋ ਕਿਰਪਾ ਕਰਕੇ। ਇਹ ਸੁਣ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਨ੍ਹਾਂ ਪਾਪਾਂ ਤੋਂ ਗੁਰੂ ਪਿਆਰਿਓ ਵੇਖੋ ਬੇਅੰਤ ਪਾਪੀਆਂ ਦੇ ਪਾਪ ਦੂਰ ਕਰਦੇ ਨੇ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਚਨ ਕੀਤੇ ਆ ਉੱਥੇ। ਕਹਿਣ ਲੱਗੇ ਮਹਾਰਾਜ ਜੀ ਦੇਖੋ ਲੱਛਣ ਦੱਸਦੇ ਨੇ, ਕਹਿੰਦੇ ਸੁਕਿਰਤੀ ਸ਼ੁਭ ਕਰਮਾਂ ਦੇ ਸਾਹਮਣੇ ਹੋਵੇ। ਜਿਹੜੀ ਅਸੀਂ ਕਿਰਤ ਕਰਦੇ ਹਾਂ ਸੱਚੀ ਸੁੱਚੀ ਹੋਵੇ। ਤੇ ਕਿਰਤ ਗੁਰੂ ਪਿਆਰਿਓ ਜਿਹੜੀ ਕਰਨੀ ਆ ਤੇ ਉਹ ਕਿਰਤ ਦੇ ਵਿੱਚ ਸਾਡੇ ਸ਼ੁਭ ਕਰਮ ਹੋਣ ਜੀ। ਕਿਰਤ ਕਰਨ ਸਮੇਂ ਉਹਦੇ ਵਿੱਚ ਇਹ ਨਾ ਹੋਵੇ ਵੀ ਕਿਤੇ ਰਿਸ਼ਵਤ ਕਰ ਲਈ ਜਾਂਦੀ ਹੋਈਏ ਜਾਂ ਕੋਈ ਇਹੋ ਜਿਹੇ ਕਰਮ ਕਰਦੇ ਹੋਈਏ, ਜੀਵ ਹੱਤਿਆ ਹੋਵੇ ਉਹਦੇ 'ਚ, ਜਾਂ ਕਿਸੇ ਨੂੰ ਗੁਰੂ ਪਿਆਰਿਓ ਜਾਨੀ ਮਾਨੀ ਕਿਸੇ ਪ੍ਰਕਾਰ ਦਾ ਨੁਕਸਾਨ ਹੋਵੇ ਕਿਸੇ ਵੀ ਪ੍ਰਕਾਰ ਦਾ, ਜਾਂ ਕਿਸੇ ਇਸ ਤਰ੍ਹਾਂ ਦਾ ਗੁਰੂ ਪਿਆਰਿਓ ਕਾਰੋਬਾਰ ਨਹੀਂ ਕਰਨਾ। ਕਾਰੋਬਾਰ ਉਹ ਕਰੋ ਸੱਚੀ ਸੁੱਚੀ ਕਿਰਤ ਕਮਾਈ ਕਰੋ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਸਨਮੁਖ ਬੰਦਾ ਹੁੰਦਾ ਹੈ ਨਾ, ਸਨਮੁਖ ਤੋਂ ਭਾਵ ਜਿਹਦਾ ਜਿਹੜਾ ਗੁਰੂ ਨੂੰ ਹਰ ਵੇਲੇ ਸਨਮੁਖ ਸਮਝੇ, ਭਾਵ ਕਿ ਹਾਜ਼ਰ ਨਾਜ਼ਰ ਸਮਝੇ, ਜਿੱਥੇ ਕਿਤੇ ਵੀ ਜਾਵੇ, ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ, ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਹਰ ਵੇਲੇ ਹਾਜ਼ਰ ਨਾਜ਼ਰ ਸਮਝੇ ਜਿਹੜਾ। ਤੇ ਗੁਰੂ ਪਿਆਰਿਓ ਉਹਦੇ ਲੱਛਣ ਕੀ ਹੈ ਕਿ ਉਹ ਜਦੋਂ ਕਿਰਤ ਕਰਦਾ ਹੈ ਨਾ, ਸੱਚੀ ਸੁੱਚੀ ਕਿਰਤ ਕਰਦਾ, ਉਹਦੇ ਵਿੱਚੋਂ ਧਰਮ ਦੀਂਦਾ ਉਹਦਾ ਧਰਮ। ਇਸੇ ਕਰਕੇ ਕਰਮ ਹੈ ਜਿਹੜੇ ਉਹਦੇ ਗੁਰੂ ਪਿਆਰਿਓ ਸ਼ੁਭ ਹੋਣੇ ਚਾਹੀਦੇ ਨੇ। ਤੇ ਮਨ ਦੀ ਬਿਰਤੀ ਹੈ ਜਿਹੜੀ ਗੁਰੂ ਪਿਆਰਿਓ ਉਹ ਉਹਦੀ ਪੁੰਨਾਂ ਵਾਲੀ ਹੁੰਦੀ ਹੈ। ਪੁੰਨ ਕਰਨੇ, ਕਿਸੇ ਜੀਵ ਤੇ ਦਇਆ ਕਰਨੀ, ਤੇ ਆਪਣੇ ਮਨ ਦਾ ਜਾਣਕਾਰ ਹੋਵੇ ਗੁਰੂ ਪਿਆਰਿਓ, ਮਨ ਦਾ ਵੀ ਜਾਣਕਾਰ ਹੋਵੇ ਨਾ। ਮਨ ਦਾ ਜਾਣਕਾਰ ਭਾਵ ਆਪਣੇ ਮਨ ਨੂੰ ਪਛਾਣਦਾ ਹੋਵੇ ਅੰਦਰੋਂ ਵੀ ਮੈਂ ਕੀ ਚੀਜ਼ ਹਾਂ। ਇਸ ਕਰਕੇ ਗੁਰੂ ਪਿਆਰਿਓ ਮਨ ਦਾ ਜਾਣਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਹਰ ਰੰਗ ਮਾਣ। ਆਪਣੇ ਆਪ ਨੂੰ ਪਛਾਣਨਾ, ਅੰਦਰੋਂ ਪਛਾਣਨਾ। ਤੇ ਗੁਰੂ ਪਿਆਰਿਓ ਆਪਣੇ ਆਪ ਨੂੰ ਪਛਾਣ ਕੇ ਆਪਣੇ ਮਨ ਨੂੰ ਤੇ ਫਿਰ ਗੁਰੂ ਦੀ ਸਿੱਖਿਆ ਦੇ ਵਿੱਚ ਰਹਿ ਕੇ, ਪਰਮਾਤਮਾ ਦੀ ਆਪਣੇ ਗੁਰੂ ਦੀ ਸਿੱਖਿਆ ਵਿੱਚ ਰਹਿ ਕੇ ਤੇ ਉਸ ਆਨੰਦ ਨੂੰ ਰੰਗ ਨੂੰ ਮਾਣਦੇ ਹੀ ਰਹਿਣਾ। ਜੋ ਗੁਰੂ ਦੀ ਸਿੱਖਿਆ ਉਹਨੂੰ ਇੱਕ ਨੰਬਰ ਦੇ ਵਿੱਚ ਰੱਖਣਾ ਹਰ ਵੇਲੇ, ਵੀ ਸਾਡੇ ਗੁਰੂ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਇੱਥੇ ਜਾਣਾ, ਇੱਥੇ ਨਹੀਂ ਜਾਣਾ, ਆਹ ਖਾਣਾ, ਆਹ ਨਹੀਂ ਖਾਣਾ, ਇਹੋ ਜਿਹਾ ਪਹਿਨਣਾ, ਇਹੋ ਜਿਹਾ ਨਹੀਂ ਪਹਿਨਣਾ, ਇਹੋ ਜਿਹੇ ਬੰਦਿਆਂ ਵਿੱਚ ਖੜ੍ਹਨਾ ਬਹਿਣਾ, ਇਹੋ ਜਿਹੇ ਬੰਦਿਆਂ ਵਿੱਚ ਨਹੀਂ ਖੜ੍ਹਨਾ। ਤੇ ਗੁਰੂ ਪਿਆਰਿਓ ਤੇ ਇਸ ਤਰ੍ਹਾਂ ਜਿਹੜਾ ਗੁਰੂ ਦਾ ਪਿਆਰਾ ਸਨਮੁਖ ਬੰਦਾ ਹੈ ਨਾ, ਉਹ ਗੁਰੂ ਦੀ ਸਿੱਖਿਆ ਅਨੁਸਾਰ ਹੀ ਚੱਲਦਾ ਵੀ ਗੁਰੂ ਨੇ ਕੀ ਸਿੱਖਿਆ ਦਿੱਤੀ ਹੈ। ਆਪਣੇ ਮਨ ਨੂੰ ਸਥਿਰ ਰੱਖਦਾ ਫਿਰ। ਸਥਿਰ ਭਾਵ ਜੋ ਸਾਡੇ ਅੰਦਰ ਕੋਈ ਬੋਲ ਰਿਹਾ ਹੈ ਨਾ, ਬਾਬਾ ਬੋਲ ਤੇ ਇੱਥੇ ਕਹਾਂ ਗਈ ਦੇਹੀ ਕੇ ਸੰਗ ਰਹਤੀ। ਕਿਤੇ ਇਕੱਲੇ ਬਹਿ ਕੇ ਦੇਖਿਓ ਜਾਂ ਕਿਤੇ ਕਿਤੇ ਗੱਡੀ ਚਲਾਉਂਦੇ ਹੋ ਜਾਂ ਕਿਤੇ ਜਾਂਦੇ ਆ, ਉਸ ਵੇਲੇ ਕੋਈ ਅੰਦਰ ਬੋਲ ਰਿਹਾ ਹੁੰਦਾ, ਕੋਲ ਭਾਵੇਂ ਨਹੀਂ ਹੁੰਦਾ ਸਾਡੇ। ਜਾਂ ਕਿਤੇ ਕੋਈ ਗੁਰੂ ਪਿਆਰਿਓ ਇਕੱਲਾ ਬੈਠਾ ਹੈ, ਕੋਈ ਕਿਸੇ ਵੀ ਤਰ੍ਹਾਂ ਉਸ ਵੇਲੇ ਕੋਈ ਅੰਦਰੋਂ ਬੋਲ ਰਿਹਾ ਹੁੰਦਾ, ਨਾਲ ਕੋਲੇ ਭਾਵੇਂ ਬੰਦਾ ਨਹੀਂ ਹੁੰਦਾ। ਤੇ ਗੁਰੂ ਪਿਆਰਿਓ ਭਾਵ ਕਿ ਅੰਦਰੋਂ ਜਿਹੜਾ ਸੂਖਸ਼ਮ ਸਰੀਰ ਹੈ ਸਾਡਾ, ਉਹ ਵੀ ਅੰਦਰੋਂ ਬੋਲਦਾ ਪਿਆ ਹੈ।
ਇਸ ਕਰਕੇ ਗੁਰੂ ਪਿਆਰਿਓ ਉਹਨੂੰ ਸਥਿਰ ਉਸੇ ਨੂੰ ਹੀ ਬਾਣੀ ਸੁਣਾਉਣੀ ਹੈ। ਗੁਰੂ ਘਰ ਆਉਣ ਦਾ ਮਤਲਬ ਕੀ ਹੈ? ਗੁਰੂ ਘਰ ਅਸੀਂ ਕਾਹਦੇ ਲਈ ਆਉਂਦੇ ਹਾਂ? ਕਿ ਸਾਡਾ ਮਨ ਸਥਿਰ ਹੋ ਜਾਵੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਤੁਹਾਡੇ ਕਾਰਜ ਸਵਰ ਜਾਣਗੇ ਭਾਈ ਜੇ ਅਸੀਂ ਸਥਿਰ ਰਵਾਂਗੇ। ਚਿੱਤ ਨੂੰ ਸਥਿਰ ਰੱਖਣਾ ਹੈ ਜੀ। ਆਪਣੇ ਵਿਕਲਪ ਤੇ ਸੰਕਲਪ ਜਿਹੜੇ ਫੁਰਨੇ ਬਣਦੇ ਆ ਮਨ ਦੇ ਵਿੱਚ, ਇਹਨਾਂ ਨੂੰ ਰੋਕਦੇ ਹੋਏ ਗੁਰੂ ਪਿਆਰਿਓ ਸਥਿਰ ਰਹਿਣਾ। ਤੇ ਜਿਹੜੇ ਹੋਰ ਚਾਰ ਲੱਛਣ ਦੱਸੇ ਮਹਾਰਾਜ ਜੀਆਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਈ ਚਾਰ ਪ੍ਰਕਾਰ ਦੇ ਚਾਰ ਲੱਛਣ ਹੁੰਦੇ ਨੇ ਸਨਮੁਖ ਦੇ। ਉਹ ਕਿਹੜੇ ਕਿਹੜੇ? ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਮਿੱਤਰਤਾ। ਮਿੱਤਰਤਾ ਗੁਰੂ ਪਿਆਰਿਓ ਸਭ ਦੇ ਨਾਲ ਤੇ ਸੁਭ ਕਰਨੀ ਹੈ, ਸੱਚੀ ਸੁੱਚੀ ਕਰਨੀ ਹੈ, ਧੋਖਾ ਧੜੀ ਨਹੀਂ ਕਰਨੀ ਕਿਸੇ ਨਾਲ। ਇਹ ਨਾ ਹੋਵੇ ਵੀ ਕਿਤੇ ਤੁਸੀਂ ਗੁਰੂ ਪਿਆਰਿਓ ਪਿਆਰ ਪਾ ਕੇ ਠੱਗੀਆਂ ਮਾਰਦੇ ਫਿਰੋ, ਪਾ ਕੇ ਕਿਸੇ ਨਾਲ ਪ੍ਰੀਤ ਬਾਹਰੀ ਤੌਰ ਤੇ ਤੇ ਅੰਦਰੋਂ ਗੁਰੂ ਪਿਆਰਿਓ ਛੁਰੀਆਂ ਚਲਾਉਂਦੇ ਫਿਰੋ। ਇਸੇ ਕਰਕੇ ਮਹਾਰਾਜ ਕਹਿੰਦੇ ਮਿਰਤਾ ਮਿੱਤਰਤਾ ਕਰਨੀ ਹੈ ਤੇ ਸੱਚੀ ਸੁੱਚੀ ਕਰਨੀ ਹੈ, ਸੁਭ ਪਿਆਰ ਕਰਨਾ, ਮਿੱਤਰਤਾ। ਫਿਰ ਉਸ ਤੋਂ ਬਾਅਦ ਕਿਰਪਾਲਤਾ। ਤੇ ਗੁਰੂ ਪਿਆਰਿਓ ਕਿਰਪਾਲਤਾ ਦਾ ਮਤਲਬ ਉੱਥੇ ਕਿਹਾ, ਕਹਿੰਦੇ ਵੀ ਦੂਸਰੇ ਬੰਦੇ ਦੇ ਦੁੱਖ ਨੂੰ ਦੇਖ ਕੇ ਨਾ ਅੰਦਰ ਦਰਦ ਉਪਜਾਉਣਾ। ਇਹ ਸਨਮੁਖ ਦੇ ਲੱਛਣ ਦੱਸੇ ਆ। ਸਨਮੁਖ ਬੰਦੇ ਦੇ ਲੱਛਣ ਕੀ ਹੁੰਦੇ ਆ? ਕਹਿੰਦੇ ਵੀ ਇੱਕ ਤਾਂ ਮਿੱਤਰਤਾ ਰੱਖਦਾ ਹੈ ਤੇ ਅੰਦਰੋਂ ਬਾਹਰੋਂ ਸੱਚੀ ਸੁੱਚੀ ਮਿੱਤਰਤਾ ਰੱਖਦਾ ਹੈ। ਜੋ ਉਹਦੇ ਮਨ 'ਚ ਆ ਉਹੀ ਮੁਖ ਤੇ ਆ, ਜੋ ਮੁਖ ਤੇ ਆ ਉਹ ਉਹਦੇ ਮਨ 'ਚ ਆ ਤੇ ਉਹੀ ਕਰਦਾ, ਸੱਚ ਦੇ ਨਾਲ ਜੁੜਿਆ ਹੁੰਦਾ ਤੇ ਸੱਚੀ ਸੁੱਚੀ ਰੱਖਦਾ। ਇਹ ਨਹੀਂ ਵੀ ਬੇਈਮਾਨੀ ਕਰਦਾ ਫਿਰੇ ਆਪਣੇ ਮਿੱਤਰ ਦੇ ਨਾਲ ਹੀ। ਦੂਸਰਾ ਕਿਰਪਾਲਤਾ। ਕਿਰਪਾਲਤਾ ਕੀ ਹੈ ਗੁਰੂ ਪਿਆਰਿਓ? ਸਨਮੁਖ ਦੀ ਨਿਸ਼ਾਨੀ, ਸਨਮੁਖ ਦਾ ਲੱਛਣ ਕਿਰਪਾਲਤਾ, ਦੂਸਰੇ ਦਾ ਦੁੱਖ ਵੇਖ ਕੇ ਦਰਦ ਹੁੰਦਾ ਉਹਨੂੰ। ਕਿਸੇ ਦੇ ਕੋਈ ਬੰਦਾ ਦੁਖੀ ਹੋਵੇ ਨਾ, ਉਸ ਦੁਖੀ ਬੰਦੇ ਨੂੰ ਦੇਖ ਕੇ ਉਹਦੇ ਅੰਦਰ ਦਰਦ ਉਪਜਦਾ ਤੇ ਫਿਰ ਕੀ ਕਰਦਾ ਗੁਰੂ ਪਿਆਰਿਓ? ਉਹਦਾ ਦੁੱਖ ਦੂਰ ਕਰਨ ਵਾਸਤੇ ਨਾ ਫਿਰ ਉਦਮ ਉਪਰਾਲਾ ਕਰਦਾ। ਇਹਦਾ ਇਹ ਦੂਸਰਾ ਲੱਛਣ ਹੁੰਦਾ ਹੈ। ਫਿਰ ਗੁਰੂ ਪਿਆਰਿਓ ਦੂਸਰਾ ਇਹ ਲੱਛਣ, ਤੇ ਫਿਰ ਕੀ ਹੁੰਦਾ ਹੈ ਨਾਲ? ਇਹ ਨਹੀਂ ਕਿ ਕਿਸੇ ਦਾ ਦੁੱਖ ਦੇਖ ਕੇ ਤੇ ਉਹ ਬੰਦਾ ਖੁਸ਼ ਹੁੰਦਾ ਹੋਵੇ, ਖੁਸ਼ ਨਹੀਂ ਹੁੰਦਾ। ਜੇ ਕੋਈ ਬੰਦਾ ਦੁਖੀ ਹੈ ਗੁਰੂ ਪਿਆਰਿਓ, ਉਹਦੇ ਦੁੱਖਾਂ ਦੇ ਵਿੱਚ ਸ਼ਾਮਲ ਹੁੰਦਾ ਹੈ, ਉਹਦੇ ਦੁੱਖਾਂ ਨੂੰ ਦੇਖ ਕੇ ਜਰਦਾ ਨਹੀਂ ਹੈ, ਉਹਦੇ ਨਾਲ ਗੁਰੂ ਪਿਆਰਿਓ ਦਰਦ ਆਪਣਾ ਦਰਦ ਸਮਝਦਾ ਹੈ।
ਤੇ ਇਸ ਕਰਕੇ ਅਗਲੀ ਗੱਲ ਕਹਿਣ ਲੱਗੇ, ਤੀਜਾ ਲੱਛਣ ਕੀ ਹੈ ਕਿ ਜੇ ਕੋਈ ਬੰਦਾ ਸੁਖੀ ਹੋਵੇ, ਸੁਖੀ ਹੋਵੇ ਤੇ ਮੰਨ ਲਓ ਉਹ ਪ੍ਰਸੰਨ ਹੈ, ਅਗਲਾ ਖੁਸ਼ ਹੈ, ਤੇ ਉਸ ਖੁਸ਼ ਨੂੰ ਦੇਖ ਕੇ ਆਪ ਵੀ ਖੁਸ਼ ਹੀ ਹੁੰਦਾ ਹੈ, ਆਪ ਵੀ ਪ੍ਰਸੰਨ ਹੁੰਦਾ ਹੈ। ਗੁਰੂ ਪਿਆਰਿਓ, ਇਹ ਨਾ ਹੋਵੇ ਵੀ ਕਿਸੇ ਦੀਆਂ ਖੁਸ਼ੀਆਂ ਦੇਖ ਕੇ ਬੰਦਾ ਆਪ ਹੀ ਸੜੀ ਜਾਵੇ। ਆ ਆਮ ਕੀ ਹੈ ਨਾ, ਦੁਨੀਆਦਾਰੀ ਦਾ ਸੁਭਾਅ ਕੀ ਹੈ? ਦੁਨੀਆਦਾਰੀ ਦਾ ਸੁਭਾਅ ਇਹ ਹੈ ਕਿ ਉਹਨਾਂ ਬੰਦੇ ਨੂੰ ਆਪਣੇ ਜ਼ਖਮਾਂ ਦਾ ਦੁੱਖ ਨਹੀਂ ਹੁੰਦਾ ਜਿੰਨਾ ਕਿਸੇ ਗੁਆਂਢੀ ਦੇ ਸੁੱਖਾਂ ਨੂੰ ਦੇਖ ਕੇ ਸੜਦਾ। ਕਿਸੇ ਗੁਆਂਢੀ ਦੇ ਸੁੱਖਾਂ ਨੂੰ ਦੇਖ ਕੇ ਸੜਨਾ ਗੁਰੂ ਪਿਆਰਿਓ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਤੀਸਰਾ ਲੱਛਣ ਇਹ ਆ ਉਹਦਾ ਸਨਮੁਖ ਦਾ, ਉਹ ਕਿਸੇ ਨੂੰ ਦੇਖ ਕੇ, ਕਿਸੇ ਦੀ ਖੁਸ਼ੀ ਨੂੰ ਦੇਖ ਕੇ ਸੜਦਾ ਨਹੀਂ। ਜੇ ਅਗਲਾ ਖੁਸ਼ ਹੈ ਤੇ ਉਹ ਵੀ ਖੁਸ਼ ਹੋ ਜਾਂਦਾ ਵੀ ਬਹੁਤ ਵਧੀਆ, ਅੱਜ ਉਹਨੂੰ ਦਿੱਤਾ, ਕੱਲ੍ਹ ਨੂੰ ਪਰਮਾਤਮਾ ਸਾਨੂੰ ਵੀ ਦੇਊਗਾ। ਵਾਹਿਗੁਰੂ ਉਹਦੀ ਖੁਸ਼ੀ ਦੇ ਵਿੱਚ ਆਪ ਦਿਲੋਂ ਖੁਸ਼ੀ ਮੰਨਦਾ। ਕਈ ਵਾਰੀ ਕੀ ਹੁੰਦਾ ਨਾ, ਉੱਤੋਂ ਉੱਤੋਂ ਜੇ ਖੁਸ਼ ਹੋਈ ਜਾਣਗੇ ਵੀ ਹਾਂ ਵਧੀਆ ਹੋ ਗਿਆ ਭਾਈ, ਮੁਬਾਰਕਾਂ, ਤੇ ਪਰ ਅੰਦਰੋਂ ਮੱਚਦੇ ਹੁੰਦੇ ਆ ਵੀ ਇਹਨਾਂ ਦੇ ਕਿਉਂ ਆ ਗਿਆ ਇਹ ਕੰਮ, ਇਹਨਾਂ ਦਾ ਮੁੰਡਾ ਬਾਹਰ ਕਿਉਂ ਵਗ ਗਿਆ, ਇਹਨਾਂ ਦੇ ਇਹਨਾਂ ਦਾ ਇਸ ਤਰ੍ਹਾਂ ਕਿਉਂ ਹੋ ਗਿਆ। ਫਿਰ ਉਸ ਵੇਲੇ ਗੁਰੂ ਪਿਆਰਿਓ ਅੰਦਰੋਂ ਧੁਖੀ ਜਾਣਾ, ਉਹ ਨਹੀਂ ਕਰਦਾ ਸਨਮੁਖ ਬੰਦਾ। ਜਿਹੜਾ ਗੁਰੂ ਦੇ ਸਨਮੁਖ ਉਹ ਹਾਜ਼ਰ ਨਾਜ਼ਰ ਸਮਝਦਾ ਹਰ ਵੇਲੇ ਗੁਰੂ ਨੂੰ, ਤੇ ਉਹ ਅੰਦਰੋਂ ਨਹੀਂ ਇਸ ਤਰ੍ਹਾਂ ਸੜਦਾ। ਇਸੇ ਕਰਕੇ ਗੁਰੂ ਪਿਆਰਿਓ ਚੌਥਾ ਲੱਛਣ ਕਿਹਾ ਉਪੇਕਸਾ। ਉਹ ਕੀ ਹੈ? ਚਿੱਤ ਦਾ ਰਾਗ, ਭਾਵ ਕਿ ਦਵੈਸ ਤੋਂ ਪਰੇ ਰਹਿੰਦਾ ਹੈ। ਦਵੈਸ, ਦਵੈਖ ਤੋਂ ਪਾਸੇ ਰਹਿੰਦਾ। ਦਵੈਖ ਦੋ ਗੁਣਾਂ ਵਾਲੇ ਪਾਸੇ, ਦਵੈਸ ਚ ਪੈਂਦਾ ਹੀ ਨਹੀਂ। ਦੋ ਗੁਰੂ ਪਿਆਰਿਓ ਵੀ ਇਹ ਨਹੀਂ ਵੀ ਇੱਕ ਤਾਂ ਇੱਥੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਤੀ, ਇੱਕ ਕਿਸੇ ਝੂਠੇ ਗੁਰੂ ਕੋਲੇ ਤੁਰਿਆ। ਇੱਕ ਸਿੱਕੇ ਦੇ ਗੁਰੂ ਪਿਆਰਿਓ ਦੋ ਪਾਸੇ ਹੁੰਦੇ ਆ ਨਾ। ਇਸੇ ਕਰਕੇ ਜੇ ਸੱਚ ਹੈ ਉੱਥੇ ਝੂਠ ਵੀ ਹੈ, ਜੇ ਪੂਰਾ ਅਧੂਰਾ ਵੀ ਹੈ। ਤੇ ਗੁਰੂ ਪਿਆਰਿਓ ਇਸ ਕਰਕੇ ਹਰ ਇੱਕ ਚੀਜ਼ ਦੋ ਦੋ ਹੈ ਨਾ, ਹਰ ਇੱਕ ਚੀਜ਼ ਦਵੈਸ ਹੈ, ਪਰ ਜੁੜਨਾ ਗੁਰੂ ਪਿਆਰਿਓ ਉਹ ਉਹ ਦਵੈਸ ਚ ਪੈਂਦਾ ਹੀ ਨਹੀਂ ਹੈ, ਦਵੈਸ ਚ ਨਹੀਂ ਪੈਂਦਾ, ਇੱਕ ਦਾ ਪੱਖ ਦਿੰਦਾ, ਇੱਕ ਦੇ ਨਾਲ ਜੁੜਦਾ। ਇੱਕ ਨੂੰ ਗੁਰੂ ਪਿਆਰਿਓ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਉਹਦੇ ਰਜਾ ਵਿੱਚ ਰਹਿੰਦਾ ਹੈ। ਇਸੇ ਕਰਕੇ ਉਹ ਦਵੈਸ ਚ ਨਹੀਂ ਪੈਂਦਾ ਕਦੇ ਵੀ ਜਿਹੜਾ ਸਨਮੁਖ ਹੈ। ਇਹ ਗੁਰੂ ਪਿਆਰਿਓ ਸਨਮੁਖ ਦੀਆਂ ਨਿਸ਼ਾਨੀਆਂ। ਉੱਥੇ ਜਦੋਂ ਉਹਦੇ ਲੱਛਣ ਦੱਸੇ ਨੇ ਤੇ ਕਾਲੂ ਨੇ ਗੁਰੂ ਪਿਆਰਿਓ ਕਿਹਾ, ਕਹਿੰਦੇ ਸਮਝ ਨਹੀਂ ਆਇਆ, ਖੋਲ ਕੇ ਅਰਥ ਸਮਝਾਓ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਣ ਕੇ ਬਚਨ ਕੀਤੇ, ਕਹਿੰਦੇ ਮੈਤਰੀ ਦਾ ਅਰਥ ਹੈ ਸਾਰਿਆਂ ਨੂੰ ਮਿੱਤਰਤਾ ਰੱਖਣਾ, ਦੂਸਰੇ ਨੂੰ ਸੁਖੀ ਦੇਖ ਕੇ ਆਪਣਾ ਸੁੱਖ ਸਮਝਣਾ, ਦੂਸਰੇ ਨੂੰ ਸੁਖੀ ਵੇਖ ਕੇ ਮਨ ਵਿੱਚ ਈਰਖਾ ਨਾ ਕਰਨੀ। ਤੇ ਜੇ ਆਪਣੇ ਪਾਸ ਵਿੱਦਿਆ ਹੋਵੇ, ਕੋਈ ਧਨ ਹੋਵੇ ਜਾਂ ਕੋਈ ਹੋਰ ਗੁਰੂ ਪਿਆਰਿਓ ਬਖਸ਼ਿਸ਼ ਹੋਵੇ, ਤੇ ਦੂਸਰੇ ਨੂੰ ਗੁਰੂ ਪਿਆਰਿਓ ਨਾਲ ਸੁਖੀ ਕਰਨਾ, ਦੂਸਰੇ ਨੂੰ ਵੀ ਸੁਖੀ ਕਰਨਾ ਨਾਲ, ਇਹ ਸਨਮੁਖ ਦੀਆਂ ਨਿਸ਼ਾਨੀਆਂ ਨੇ। ਜਿਸ ਤਰ੍ਹਾਂ ਮਿੱਤਰ ਦੀ ਭਲਾਈ ਵਾਸਤੇ ਇਸ ਤਰ੍ਹਾਂ ਹੀ ਸਾਰਿਆਂ ਦੀ ਭਲਾਈ ਕਰਦੇ ਹੋ ਗੁਰੂ ਪਿਆਰਿਓ। ਕਈ ਵਾਰੀ ਕੀ ਹੁੰਦਾ ਨਾ, ਜਿਹੜਾ ਕੋਈ ਖਾਸ ਮਿੱਤਰ ਹੁੰਦਾ ਉਹਦਾ ਤਾਂ ਭਲਾ ਕੀਤਾ ਜਾਂਦਾ, ਤੇ ਕੋਈ ਹੋਰ ਕੋਈ ਭਾਵੇਂ ਉਦੋਂ ਵੀ ਜ਼ਿਆਦਾ ਕੋਈ ਆਰਥਿਕ ਪੱਖੋਂ ਕਮਜ਼ੋਰ ਹੋਵੇ ਤੇ ਉੱਥੋਂ ਪਾਸਾ ਵੱਟ ਲਈਦਾ, ਫਿਰ ਉਹਨੂੰ ਸਮਾਜ ਕੀ ਨਹੀਂ ਬੰਦਾ ਨਹੀਂ ਨਾ ਕਿਹਾ ਜਾਂਦਾ। ਇਸੇ ਕਰਕੇ ਗੁਰੂ ਪਿਆਰਿਓ ਵੀ ਜਿਹੜਾ ਸਨਮੁਖ ਬੰਦਾ ਉਹ ਸਭ ਨੂੰ ਇੱਕ ਸਮਝਦਾ ਹੈ, ਸਾਰਿਆਂ ਨੂੰ, ਸਭ ਨੂੰ ਇੱਕ ਸਮਝਦਾ ਹੈ। ਇਸੇ ਕਰਕੇ ਗੁਰੂ ਪਿਆਰਿਓ ਜਿਸ ਤਰ੍ਹਾਂ ਤੁਸੀਂ ਮਿੱਤਰਤਾ ਭਲਾਈ ਕਰਦੇ ਹੋ, ਇਸ ਤਰ੍ਹਾਂ ਹੀ ਸਾਰਿਆਂ ਦੀ ਭਲਾਈ ਕਰਿਆ ਕਰੋ। ਮੈਤਰੀ ਦੇ ਲੱਛਣ ਹੀ ਇਸ ਤਰ੍ਹਾਂ ਗੁਰੂ ਪਿਆਰਿਓ। ਕਹਿੰਦੇ ਕਿਸੇ ਦਾ ਮਨ ਨਾ ਭੰਗ ਹੋਵੇ। ਜੇ ਤੁਹਾਡੇ ਵਿੱਚ ਵਿੱਦਿਆ ਹੈ, ਤੁਹਾਡੇ ਕੋਲੇ ਧਨ ਹੈ, ਤੁਹਾਡੇ ਕੋਲੇ ਤਾਕਤ ਹੈ, ਤੇ ਗੁਰੂ ਪਿਆਰਿਓ ਮੱਤ ਦੇ ਵਿੱਚ ਕਮਜ਼ੋਰ ਹੈ, ਤੇ ਜਿਹੜਾ ਬੰਦਾ ਕਿਸੇ ਵੀ ਪ੍ਰਕਾਰੀ ਦੀ ਕਿਸੇ ਕੋਲੇ ਕਮਜ਼ੋਰੀ ਹੈ, ਕੋਈ ਛੋਟਾ ਭਰਾ ਹੈ, ਤੇ ਗੁਰੂ ਪਿਆਰਿਓ ਜਿਹੜੀ ਚੀਜ਼ ਤੁਹਾਡੇ ਕੋਲੇ ਹੈ, ਵਿੱਦਿਆ ਮੰਨ ਲਓ, ਧਨ ਹੈ ਜਾਂ ਧਨ ਦੌਲਤ ਹੈ, ਤੇ ਗੁਰੂ ਪਿਆਰਿਓ ਛੋਟੇ ਭਰਾ ਨੂੰ ਵੀ ਬਰਾਬਰ ਕਰਨਾ ਹੈ। ਬਾਣੀ ਕਹਿੰਦੀ ਹੈ ਇਹ ਗੱਲ, ਗੁਰੂ ਨਾਨਕ ਦੇਵ ਮਹਾਰਾਜਿਆਂ ਨੇ ਸਨਮੁਖ ਦੇ ਲੱਛਣ ਦੱਸੇ ਨੇ, ਉਸ ਨੂੰ ਆਪਣਾ ਛੋਟਾ ਭਰਾ ਸਮਝੋ, ਉਹਦੀ ਜਿੰਨੀ ਹੋ ਸਕੇ ਗੁਰੂ ਪਿਆਰਿਓ ਉਹਦੀ ਸਹਾਇਤਾ ਕਰੋ, ਉਹਨੂੰ ਗੁਰੂ ਪਿਆਰਿਓ ਵੱਡਾ ਕਰੋ, ਤੇ ਛੋਟੇ ਤੇ ਕਮਜ਼ੋਰ ਨੂੰ ਵੇਖ ਕੇ ਕਦੇ ਵੀ ਘਮੰਡ ਨਾ ਕਰੋ। ਗੁਣ ਦੀਆਂ ਗੱਲਾਂ ਨੇ ਇਹ ਸਾਰੀਆਂ ਗੱਲਾਂ ਗੁਣ ਵਾਲੀਆਂ ਨੇ ਗੁਰੂ ਪਿਆਰਿਓ। ਪਰ ਗੁਰੂ ਪਿਆਰਿਓ ਉਸ ਨੂੰ ਕਿਰਪਾਲੂ ਸੰਤ ਕਹਿੰਦੇ ਆ ਜਿਹੜਾ ਇਸ ਤਰ੍ਹਾਂ ਹਿਰਦੇ ਦੇ ਵਿੱਚ ਧਾਰਨ ਕਰ ਲੈਂਦਾ ਇਹਨਾਂ ਗੁਣਾਂ ਨੂੰ, ਤੇ ਉਹ ਫਿਰ ਭਵ ਸਾਗਰ ਤੋਂ ਪਾਰ ਵੀ ਹੋ ਜਾਂਦਾ, ਤੇ ਉਹਨੂੰ ਫਿਰ ਸਨਮੁਖ ਵੀ ਕਹਿੰਦੇ ਆ। ਰਹਿੰਦੀਆਂ ਵਿਚਾਰਾਂ ਕੱਲ੍ਹ ਨੂੰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ ਜੀ। ਲੋਕ ਸੁਖੀ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬਰਿਆਈਆਂ, ਵਾਚੈ।
ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮੁਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।